ਅਸੀਂ ਫੇਰ ਵੀ ਇਸ ਪਰਮਾਤਮਾ ਦਾ, ਅਕਾਲ ਪੁਰਖ ਵਾਹਿਗੁਰੂ ਦਾ, ਗੁਰੂ ਸਾਹਿਬ ਦਾ ਜਿਹੜਾ ਅਹਿਸਾਨ ਕਈ ਵਾਰੀ ਭੁੱਲ ਜਾਂਦੇ ਹਾਂ, ਸੋ ਸਾਨੂੰ ਯਾਦ ਰੱਖਣਾ ਚਾਹੀਦਾ। ਸੋ ਬਹੁਤ ਦੁਬਾਰਾ ਮੈਂ ਫਿਰ ਵਧਾਈ ਦੇ ਪਾਤਰ ਨੇ ਸਾਰੇ ਅਫਸਰ ਸਾਹਿਬਾਨ ਔਰ ਸਾਡੇ ਵਿਚਕਾਰ ਸਾਡੇ ਬਹੁਤ ਹੀ ਸਤਿਕਾਰਯੋਗ ਐਮਐਲਏ ਸਰਦਾਰ ਲਖਵੀਰ ਸਿੰਘ ਜੀ ਰਾਏ ਸਾਹਿਬ ਵੀ ਪਹੁੰਚੇ ਨੇ। ਉਹਨਾਂ ਨੂੰ ਵੀ ਸਾਰੇ ਸੰਗਤ ਵੱਲੋਂ ਜੀ ਆਇਆਂ ਕਹਿੰਦੇ ਹਾਂ ਔਰ ਸਾਡੇ ਬਹੁਤ ਹੀ
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਨਿੱਘੀ ਗੋਦ ਵਿੱਚ ਬਿਰਾਜਮਾਨ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ। ਸੋ ਬਹੁਤ ਧੰਨਵਾਦ ਸਮੂਹ ਸਟਾਫ। ਸੋ ਉਹਨਾਂ ਤੋਂ ਬਾਅਦ ਸਾਡੀ ਛੋਟੀ ਭੈਣ ਦੀਪ ਸਿਖਾ ਜੀ, ਜੋ ਇੱਥੇ ਸਰਹਿੰਦ ਬਲਾਕ ਦੇ ਬੀਡੀਪੀਓ ਸਾਹਿਬਾਨ ਨੇ, ਉਹਨਾਂ ਨੂੰ ਐਮਐਲਏ ਸਾਹਿਬ ਸਨਮਾਨ ਦੇਣਗੇ। ਉਹ ਤੋਂ ਬਾਅਦ ਸਾਰੇ ਬੀਡੀਪੀਓ ਸਾਹਿਬ ਨੂੰ ਬੇਨਤੀ ਹੈ ਕਿ ਐਮਐਲਏ ਸਾਹਿਬ ਨੂੰ ਸਨਮਾਨ ਦਿੱਤਾ ਜਾਵੇ ਸਰੋਪਾ ਦਾ।
ਸੰਗਤ ਜੀ, ਗੁਰ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ।
ਮੇਰੇ ਦੇ ਉੱਤੇ
ਸਰ ਗਰੜ ਸਮਾਨਾ, ਸੁਰਪਤ ਨਰਪਤ।
ਹੋ ਜਈਆ। ਆਵੀਂ ਬਾਬਾ ਨਾਨਕਾ, ਤੂੰ ਆਵੀਂ ਬਾਬਾ ਨਾਨਕਾ, ਇਹੋ ਜਿਹੀਆਂ।
ਅੱਜ ਬੀਡੀਪੀਓ ਆਫਿਸ ਸਰਹਿੰਦ ਵਿਖੇ ਸਾਡੇ ਇੱਥੋਂ ਦੇ ਬੀਡੀਪੀਓ ਦੀਪ ਸਿਖਾ ਜੀ, ਉਹਨਾਂ ਦੇ ਸਮੁੱਚੇ ਸਟਾਫ ਵੱਲੋਂ ਔਰ ਸਾਡੇ ਏਡੀਸੀ ਡਿਵੈਲਪਮੈਂਟ, ਵੱਖ-ਵੱਖ ਬਲਾਕਾਂ ਦੇ ਬੀਡੀਓ ਸਾਹਿਬਾਨਾਂ ਨੇ ਇਕੱਠੇ ਹੋ ਕੇ ਗੁਰੂ ਸਾਹਿਬ ਦਾ ਓਟ ਆਸਰਾ ਲਿਆ, ਸੁਖਮਨੀ ਸਾਹਿਬ ਦਾ ਪਾਠ ਕਰਾਇਆ। ਉਹ ਤੋਂ ਬਾਅਦ ਸਾਰੇ ਅਸੀਂ ਅਰਦਾਸ ਸ਼ਾਮਲ ਹੋਏ ਹਾਂ ਔਰ ਸ਼ਹੀਦਾਂ ਦੀ ਧਰਤੀ ਤੇ ਨਵੇਂ ਸਾਲ ਦੀ ਸ਼ੁਰੂਆਤ ਗੁਰੂ ਸਾਹਿਬ ਦੇ ਓਟ ਆਸਰਾ ਲੈ ਕੇ ਕੀਤਾ ਹੈ। ਸਭ ਤੋਂ ਪਹਿਲਾਂ ਮੈਂ ਵਧਾਈ ਦੇਵਾਂਗਾ ਸਮੁੱਚੇ ਇਹਨਾਂ ਦੇ ਸਟਾਫ ਨੂੰ, ਸਾਡੇ ਨਵੇਂ ਚੁਣੇ ਸਰਪੰਚ ਸਾਹਿਬਾਨਾਂ ਨੂੰ, ਸੈਕਟਰੀ ਸਾਹਿਬਾਨਾਂ ਨੂੰ, ਜੀਆਰਐਸ ਸਾਹਿਬਾਨਾਂ ਨੂੰ। ਔਰ ਅਸੀਂ ਮਿਲ ਕੇ ਅੱਜ ਇੱਕ ਗੁਰੂ ਸਾਹਿਬ ਤੋਂ ਆਸ਼ੀਰਵਾਦ ਲਿਆ ਕਿ ਅਸੀਂ ਆਪਣੇ ਬਲਾਕ ਨੂੰ ਪੰਜਾਬ ਦਾ ਮੋਹਰੀ ਬਲਾਕ ਬਣਾਈਏ, ਡਿਵੈਲਪਮੈਂਟ ਕਰਾਈਏ ਔਰ ਜੋ ਵੀ ਕੰਮ ਹੋਣ ਵਾਲੇ ਆ, ਸਾਡੇ ਸਰਪੰਚ ਸਾਹਿਬਾਨ ਨੂੰ, ਇਹ ਬੜੇ ਸਮਝਦਾਰ ਆ, ਚੁਣ ਕੇ ਆਏ ਨੇ ਪਿੰਡਾਂ ਚੋਂ, ਲੋਕਾਂ ਦੀ ਨੁਮਾਇੰਦਗੀ ਕਰਦੇ ਨੇ, ਇਹਨਾਂ ਨੂੰ ਪਤਾ ਵੀ ਕੰਮ ਕਿਹੜੇ ਹੋਣਗੇ। ਔਰ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਅਸੀਂ ਸਾਡੇ ਸਰਪੰਚ ਸਾਹਿਬਾਨਾਂ ਨੂੰ ਇਹ ਵਿਸ਼ਵਾਸ ਦਿਵਾਉਂਦੇ ਹਾਂ ਕਿ ਜੋ ਜੋ ਇਹ ਸਾਨੂੰ ਕੰਮ ਕਹਿਣਗੇ, ਪ੍ਰਾਇਓਰਟੀ ਤੇ ਅਸੀਂ ਕਰਾਂਗੇ। ਔਰ ਪੰਜਾਬ ਨੂੰ ਰੰਗਲਾ ਪੰਜਾਬ ਤਦ ਬਣੂਗਾ ਜੇ ਹਰ ਇੱਕ ਪੰਚਾਇਤ ਆਪਣੇ ਪਿੰਡ ਨੂੰ ਰੰਗਲਾ ਪਿੰਡ ਬਣਾਊਗੀ। ਸੋ ਆਸ ਹੈ, ਇਕੱਠੇ ਹੋ ਕੇ ਅਸੀਂ ਸਾਰੇ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਪੰਜਾਬ ਨੂੰ ਦੁਬਾਰੇ ਫਿਰ ਰੰਗਲਾ ਪੰਜਾਬ ਬਣਾਵਾਂਗੇ।